ਸੋ ਇੱਕ ਭਾਈ ਜਰਨੈਲ ਸਿੰਘ ਮੁਕਤਸਰ ਦਾ ਸੀਗਾ ਸਿੰਘ, ਉਹਦੇ ਬਿੱਛੂ ਰਾਮ ਨੇ, ਬਿੱਛੂ ਰਾਮ ਥਾਣੇਦਾਰ ਸੀ ਇੱਕ ਮੁਕਤਸਰ ਸਾਹਿਬ ਦਾ, ਸੋ ਉਹਨੇ ਜ਼ਬਰਦਸਤੀ ਉਹਦੇ ਕੇਸ ਕਤਲ ਕਰ ਦਿੱਤੇ ਸੀ ਤੇ ਜ਼ਬਰਦਸਤੀ ਉਹਦੀ ਦਾੜ੍ਹੀ ਕਤਲ ਕਰ ਦਿੱਤੀ ਸੀ। ਉਹ ਸੰਤਾਂ ਕੋਲੇ ਆ ਕੇ ਰੋਇਆ ਤਾਂ ਸੰਤਾਂ ਨੇ ਉਹਦੀ ਸਾਰੀ ਗੱਲਬਾਤ ਪੁੱਛ ਕੇ ਬਿੱਛੂ ਰਾਮ ਨੂੰ ਕਹਿ ਦਿੱਤਾ ਸੀ ਕਿ ਹੁਣ ਤੇਰਾ ਆਖਰੀ ਟਾਈਮ ਹੈ, ਕਿਉਂ ਤੂੰ ਇਹ ਬਹੁਤ ਅੱਤਿਆਚਾਰ ਕੀਤਾ ਹੈ, ਇੱਕ ਸਿੱਖ ਦੇ ਕੇਸ ਕਤਲ ਕੀਤੇ ਨੇ, ਦਾੜ੍ਹੀ ਕਤਲ ਕੀਤੀ ਹੈ, ਹੁਣ 4 ਦਿਨ ਤੇਰੇ ਨੇ ਤੇ ਪੰਜਵਾਂ ਦਿਨ ਸਾਡਾ ਹੋਵੇਗਾ। ਤੇ ਪੰਜਵੇਂ ਦਿਨ ਉਹਨੂੰ ਜਾ ਕੇ ਭਾਈ ਗੱਡੀ ਚੜ੍ਹਾ ਦਿੱਤਾ ਸੀਗਾ। ਉਹਨੇ ਮਾਫੀਆਂ ਵੀ ਮੰਗੀਆਂ, ਸੰਤ ਕਹਿੰਦੇ ਵੀ ਮਾਫੀ ਵਾਲਾ ਕਾਗਜ਼ ਹੈ ਨਹੀਂ, ਕਿਉਂਕਿ ਮਾਫੀ ਵਾਲੀ ਗੱਲ ਤਾਂ ਕਰੀ ਨਹੀਂ। ਸੋ ਇਸ ਤਰ੍ਹਾਂ ਸੰਗਤ ਜੀ ਸੰਤਾਂ ਦੇ ਵਿਰੋਧ ਵਿੱਚ ਵੀ ਬਹੁਤ ਆ ਕੇ ਖੜ੍ਹ ਗਏ ਸੀਗੇ। ਜਿਵੇਂ ਉੱਥੇ ਦੇ ਸਾਰੇ ਸਕੱਤਰ ਸੀ ਜਿਹੜਾ ਇੱਕ ਮੌਜੋਮਤੀ ਵਾਲਾ ਗੁਰਚਰਨ ਸਿੰਘ, ਧਰਮ ਪ੍ਰਚਾਰ ਕਮੇਟੀ ਦਾ ਸਕੱਤਰ ਸੀ ਜਿਹੜਾ, ਉਹਨੇ ਵੀ ਬਹੁਤ ਵਿਰੋਧ ਕੀਤਾ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਸਾਰਾ ਦਿਨ ਉਹ ਬਸ ਚੁਗਲੀਆਂ ਹੀ ਕਰਦੇ ਰਹਿੰਦੇ, ਪੁੱਠੀਆਂ ਸਿੱਧੀਆਂ ਗੱਲਾਂ ਕਰਦੇ, ਸੰਤਾਂ ਦੇ ਉਲਟ ਕਰਤਾ। ਦੋਨਾਂ ਸੰਤਾਂ ਦਾ ਪਹਿਲਾਂ ਬੜਾ ਪਿਆਰ ਸੀਗਾ, ਇਕੱਠੇ ਤੁਰਦੇ ਸੀ, ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਇਕੱਠੇ ਹੀ ਬੋਲਦੇ ਸੀਗੇ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਪਿਆਰ ਰਿਹਾ ਸੰਤ ਲੌਂਗੋਵਾਲ।
ਹਾਂਜੀ, ਪਹਿਲਾਂ ਬੜੇ ਇਕੱਠੇ ਸੀ, ਇਕੱਠੇ ਹੀ ਰਹੇ ਨੇਗੇ ਜੀ, ਇਕੱਠੇ ਬੋਲਦੇ ਰਹੇ ਨੇ। ਪਰ ਸੰਤਾਂ ਦੀਆਂ ਜਿਹੜੀਆਂ ਗਰਮ ਤਕਰੀਰਾਂ ਔਰ ਸੱਚ ਬੋਲਣਾ ਕਿ ਸਾਡੀਆਂ ਧੀਆਂ ਭੈਣਾਂ ਦੀ ਜਿਹੜੇ ਬੇਪਤੀ ਹੋ ਰਹੀ ਹੈ, ਸਿੰਘੋ ਸਿੰਘ ਵੇਖ ਕੇ ਇਹ ਜਰ ਨਹੀਂ ਸਕਦਾ।
ਮੈਂ ਇਹ ਵੀ ਸੁਣਿਆ, ਜਿੰਨਾ ਕਿ ਮੈਂ ਸੁਣਿਆ ਕਿ ਉਹ ਕਹਿੰਦੇ ਸੀ ਕਿ ਜੇ ਤੁਸੀਂ ਨੌਕਰੀ ਲੈਣੀ ਹੈ ਤਾਂ ਲੌਂਗੋਵਾਲ ਸਾਹਿਬ ਨਾਲ ਜਾਓ, ਜੇ ਮਤਲਬ ਕਿ ਕਹਿੰਦੇ ਸੀ ਕਿ ਮਤਲਬ ਸਿਰ ਦੇਣੇ ਆ ਤਾਂ ਸਾਡੇ ਨਾਲ, ਇਹ ਜਿਹਾ ਵੀ ਕੁਛ ਸੀ?
ਸੀਗਾ ਜੀ। ਜੇ ਜੀਵੈ ਪੱਤ ਲੱਥੀ ਜਾਏ, ਸਭ ਹਰਾਮ ਜੇ ਤੱਕ ਖਾਏ। ਜਦੋਂ ਪਾਣੀਪਤ ਦੇ ਵਿੱਚ ਔਰ ਜ਼ਾਲਮ ਹਿੰਦੂ ਲੋਕਾਂ ਨੇ ਸਿੱਖਾਂ ਦੀਆਂ ਧੀਆਂ ਭੈਣਾਂ ਨੰਗੀਆਂ ਕਰਕੇ ਨਚਾਈਆਂ, ਢੋਲ ਵਜਾਏ, ਉਦੋਂ ਸੰਤਾਂ ਨੇ ਇਹ ਕਿਹਾ ਸੀ ਕਿ ਸਿੱਖੋ, ਹੁਣ ਸਾਡਾ ਜਿਉਣਾ ਨੀਗਾ, ਕਿਉਂਕਿ ਸਾਡੇ ਹੁੰਦੇ ਸਾਡੀਆਂ ਧੀਆਂ ਭੈਣਾਂ ਇਸ ਤਰ੍ਹਾਂ ਢੋਲ ਵਜਾ ਕੇ ਜ਼ਬਰਦਸਤੀ ਨੰਗੀਆਂ ਨਚਾ ਰਹੇ ਨੇ ਪਾਣੀਪਤ ਦੇ ਵਿੱਚ। ਇਹ ਪਾਣੀਪਤ ਦੀ ਗੱਲ ਹੈ। ਐਸੀਆਂ ਤਕਰੀਰਾਂ ਕਰਦੇ ਸੀ ਸੰਤ ਜੀ। ਔਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਇਹ ਗੱਲ ਕਹਿੰਦੇ ਸੀ ਸੰਤ ਜੀ, ਹਾਂ ਭਾਈ, ਜਿਨ੍ਹਾਂ ਨੇ ਸਿਰ ਦੇਣੇ ਆ ਉਹ ਸਾਡੇ ਕੋਲੇ ਆ ਜਾਓ, ਤੇ ਜਿਨ੍ਹਾਂ ਨੇ ਨੌਕਰੀਆਂ ਲੈਣੀਆਂ ਉਹ ਸੰਤ ਲੌਂਗੋਵਾਲ ਕੋਲੇ ਚਲੇ ਜਾਓ। ਠੀਕ ਆ, ਜਿੱਦੇ ਕੱਲ੍ਹ ਨੂੰ ਜੇ ਕੁਛ ਬਣਿਆ ਉਹ ਸਾਰਾ ਕੁਝ ਤੁਹਾਡਾ ਹੀ ਹੋਵੇਗਾ। ਇਸ ਤਰ੍ਹਾਂ ਦੀਆਂ ਵੀ ਮਤਲਬ ਤਕਰੀਰਾਂ ਸੰਤ ਜੀ ਕਰਦੇ ਸੀ। ਤੇ ਸੰਤ ਜੀ ਇੱਕ ਗੱਲ ਜ਼ਰੂਰ ਕਹਿੰਦੇ ਸੀ, ਭਾਈ ਦਾੜ੍ਹੀ ਕੇਸ ਰੱਖੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਨਸ਼ੇ ਛੱਡੋ। ਸੋ ਪਤਾ ਨਹੀਂ ਕੀ ਕਾਰਨ ਹੈ, ਇਹ ਗੱਲਾਂ ਚੰਗੀਆਂ ਨਹੀਂ ਸੀ ਲੱਗਦੀਆਂ ਉਹਨਾਂ ਲੋਕਾਂ ਨੂੰ ਜਿਹੜੇ ਵੇਖਣ ਨੂੰ ਤਾਂ ਸਿੱਖ ਸੀ, ਪਰ ਜਿਹੜਾ ਸੱਚ ਤੀ, ਸੱਚ ਤੇ ਸੁੱਚ ਨੂੰ ਨਹੀਂ ਉਹ ਪਾਲਦੇ ਸੀ, ਨਹੀਂ ਚਾਹੁੰਦੇ ਸੀਗੇ।